ਲੁਧਿਆਣਾ ਦੇ ਸਲੇਮ ਟਾਬਰੀ ਦੇ ਇਲਾਕੇ ਪੀਰੂ ਬੰਦਾ ਦੇ ਵਿੱਚ ਬੁੱਧਵਾਰ ਨੂੰ ਦੇਰ ਸ਼ਾਮ ਨਸ਼ਾ ਤਸਕਰਾਂ ਤੇ ਨਸ਼ੇੜੀਆਂ ਦੇ ਵਿਚਕਾਰ ਚਿੱਟੇ ਦੀ ਲੜਾਈ ਦੇ ਕਾਰਨ ਇੱਕ ਬੇਕਸੂਰ ਨੌਜਵਾਨ ਦੀ ਜਾਨ ਚਲੀ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ, ਜਦਕਿ ਉਸ ਦਾ ਵੱਡਾ ਭਰਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸਿਆ ਜਾ ਰਿਹਾ ਹੈ। ਉੱਥੇ ਨਸ਼ਾ ਤਸਕਰਾਂ ਤੋਂ ਚਿੱਟਾ ਲੈ ਕੇ ਭੱਜੇ ਨਸ਼ੇੜੀ ਬਚਾਅ ਕਰਦਿਆਂ ਮੌਕੇ ਤੋਂ ਫਰਾਰ ਹੋ ਗਿਆ। ਥਾਣਾ ਸਲੇਮ ਟਾਬਰੀ ਤੇ ਥਾਣਾ ਦਰੇਸੀ ਦੀ ਪੁਲਿਸ ਤੇ ਸੀਆਈਏ ਸਟਾਫ ਮੌਕੇ ਤੇ ਪਹੁੰਚੇ। ਪੁਲਿਸ ਨੇ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਹਮਲਾਵਰਾਂ ਦੇ ਘਰ ਤੇ ਰੇਡ ਕਰਕੇ ਉਹਨਾਂ ਦੇ ਪਰਿਵਾਰਾਂ ਦੇ ਹੋਰ ਮੈਂਬਰਾਂ ਨੂੰ ਹਿਰਾਸਤ ਵਿੱਚ ਲੈ ਲਿਆ। ਹਮਲਾਵਰਾਂ ਨੇ ਦੋਵੇਂ ਭਰਾਵਾਂ ਦੇ ਗਲੇ, ਸਿਰ ਅਤੇ ਹੋਰ ਹਿੱਸਿਆਂ ਤੇ ਅੰਨ੍ਹੇਵਾਹ ਵਾਰ ਕੀਤੇ। ਭਾਵੇਂ ਮੌਕੇ ਤੇ ਮੌਜੂਦ ਲੋਕਾਂ ਨੇ ਦੋਵੇਂ ਭਰਾਵਾਂ ਨੂੰ ਸੀਐਮਸੀ ਪਹੁੰਚਾਇਆ, ਜਿੱਥੇ ਡਾਕਟਰਾਂ ਨੇ ਇੱਕ ਭਰਾ ਨੂੰ ਮ੍ਰਿਤਕ ਐਲਾਨ ਦਿੱਤਾ ਅਤੇ ਮ੍ਰਿਤਕ ਦੀ ਪਹਿਚਾਣ ਸੈਮ ਸਿੱਧੂ ਸ਼ਮੀ, ਜੋ ਕਿ 25 ਸਾਲ ਦਾ ਹੈ, ਅਤੇ ਜ਼ਖਮੀ ਦੀ ਪਹਿਚਾਣ ਸਾਜਨ, ਜੋ ਕਿ 30 ਸਾਲ ਦਾ ਹੈ, ਉਸ ਦੇ ਵਜੋਂ ਹੋਈ ਹੈ। ਵਾਰਦਾਤ ਕਾਰਨ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੈ। ਪੁਲਿਸ ਨੇ ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕਰਨ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਦੇ ਅਨੁਸਾਰ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਪਿਓ ਪੁੱਤ ਪੀਰੂ ਬੰਦਾ ਇਲਾਕੇ ਦੇ ਵਿੱਚ ਰਹਿੰਦੇ ਹਨ। ਜਸ਼ਨ ਲਗਭਗ 15 ਦਿਨ ਪਹਿਲਾਂ ਹੀ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਜੇਲ੍ਹ ਤੋਂ ਜ਼ਮਾਨਤ ਤੇ ਛੁੱਟੀ ਤੇ ਆਇਆ ਹੈ ਅਤੇ ਲੋਕਾਂ ਦਾ ਕਹਿਣਾ ਹੈ ਕਿ ਦੋਵੇਂ ਪਿਓ ਪੁੱਤ ਇਲਾਕੇ ਦੇ ਵਿੱਚ ਨਸ਼ਾ ਸਪਲਾਈ ਕਰਦੇ ਹਨ। ਇਲਾਕੇ ਦੇ ਵਿੱਚ ਰਹਿਣ ਵਾਲਾ ਅਜੇ ਪੂੜੀਵਨ ਨਾਮ ਦਾ ਨੌਜਵਾਨ ਖੁਦ ਵੀ ਨਸ਼ਾ ਕਰਦਾ ਹੈ ਤੇ ਨਸ਼ਾ ਵੇਚਣ ਦਾ ਕੰਮ ਵੀ ਕਰਦਾ ਹੈ। ਜੇਲ੍ਹ ਜਾਣ ਤੋਂ ਪਹਿਲਾਂ ਜਸ਼ਨ ਨੇ ਅਜੇ ਤੋਂ ਨਸ਼ੇ ਦੇ ਪੈਸੇ ਵਾਪਸ ਲੈਣੇ ਸਨ, ਜਿਸ ਨੂੰ ਲੈ ਕੇ ਦੋਵਾਂ ਵਿਚਾਲੇ ਬਹਿਸ ਚੱਲ ਰਹੀ ਸੀ ਅਤੇ ਬੁੱਧਵਾਰ ਨੂੰ ਵੀ ਅਜੇ ਨੇ ਉਸ ਤੋਂ ਨਸ਼ਾ ਲਿਆ ਤੇ ਬਿਨਾਂ ਪੈਸੇ ਦਿੱਤੇ ਹੀ ਭੱਜ ਗਿਆ ਤੇ ਜਸ਼ਨ ਤੇ ਉਸ ਦਾ ਪਿਤਾ ਪਿੱਛਾ ਕਰਦਿਆਂ ਵਾਰਦਾਤ ਵਾਲੀ ਥਾਂ ਤੇ ਪਹੁੰਚੇ। ਇਸ ਤੋਂ ਇਲਾਵਾ ਉੱਥੇ ਮੌਜੂਦ ਲੋਕਾਂ ਦਾ ਕੀ ਕਹਿਣਾ ਰਿਹਾ, ਆਓ ਸੁਣਦੇ ਹਾਂ।
ਮੇਰਾ ਨਾਮ ਸਟੀਫਨ ਸਿੱਧੂ ਆ। ਮੈਂ ਗਲੀ ਨੰਬਰ 2 ਦੇ ਵਿੱਚ ਹੀ ਰਹਿੰਦਾ ਵਾਂ। ਮੇਰੇ ਦੋਨੇ ਤਾਏ ਦੇ ਬੇਟੇ ਆ ਇਹ। ਉਹਨਾਂ ਦਾ ਇੱਕ ਦਾ ਨਾਮ ਸਾਜਨ ਹੈ, ਇੱਕ ਦਾ ਨਾਮ ਸ਼ੰਮੀ ਆ। ਜਿਹਦੀ ਡੈਥ ਹੋਈ ਉਹਦਾ ਨਾਮ ਸ਼ੰਮੀ ਆ। ਇਹਨਾਂ ਦੇ ਦੋਸਤ ਦੀ ਅਜੇ ਦੀ ਕਿਸੇ ਹਰਦੀਪ ਤੇ ਜਸ਼ਨ ਦੇ ਨਾਲ ਪਹਿਲਾਂ ਲੜਾਈ ਹੋ ਰਹੀ ਸੀਗੀ ਕੋਈ, ਉਹ ਇਹਨਾਂ ਦੇ ਘਰੇ ਆ ਕੇ ਲੁੱਕ ਗਿਆ ਤੇ ਇਹ ਬਾਹਰ ਆ ਕੇ ਉਹਨੂੰ ਕਹਿਣ ਲੱਗੇ ਵੀ ਬਾਹਰ ਕੱਢੋ ਉਹਨੂੰ। ਇਹ ਉਹਨੂੰ ਬਚਾਉਣ ਦੇ ਲਈ ਜਾਂ ਉਹ ਵੈਸੇ ਹੀ ਕਹਿੰਦੇ ਲਈ ਵੀ ਸਾਡੇ ਘਰ ਦੇ ਬਾਹਰ ਗਾਲਾਂ ਨਾ ਕੱਢ, ਤੇ ਉਹਨਾਂ ਨੇ ਮੁੜ ਕੇ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ। ਇੱਕ ਦੀ ਡੈਥ ਹੋ ਗਈ, ਇੱਕ ਐਮਰਜੈਂਸੀ ਵਿੱਚ ਆ ਸੀਐਮਸੀ।
ਤੇ ਜਿਹੜੇ ਮੁੰਡੇ ਦੀ ਡੈਥ ਹੋਈ ਹੈ, ਉਹਦੀ ਉਮਰ ਕਿੰਨੀ ਹੈ?
26-27 ਸਾਲ ਹੋਈ ਗਈ ਉਹਦੀ।
ਤੇ ਕਿੰਨੇ ਤੇ ਜਿਹੜੇ ਦੇ ਸੱਟਾਂ ਲੱਗੀਆਂ ਨੇ?
ਇੱਕ ਉਹਦੇ ਭਰਾ ਦੇ ਸੱਟਾਂ ਲੱਗੀਆਂ ਉਹਦੇ।
ਅੱਛਾ, ਤੇ ਦੂਜਾ ਕਿੱਥੇ ਹੈ?
ਉਹ ਵੀ ਸੀਐਮਸੀ ਐਡਮਿਟ ਆ।
ਤੇ ਜਿਨ੍ਹਾਂ ਨੇ ਮਾਰਿਆ ਉਹਨਾਂ ਦਾ ਨਾਮ ਕੀ ਸੀਗਾ?
ਇੱਕ ਦਾ ਨਾਮ ਹਰਦੀਪ ਉਰਫ ਪਿੰਡੂ ਆ, ਇੱਕ ਦਾ ਨਾਮ ਜਸ਼ਨ ਆ, ਉਹਦਾ ਬੇਟਾ। ਦੋਨੇ ਬਾਪ ਬੇਟਾ ਹੀ ਆ।
ਉਹ ਬਾਹਰੋਂ ਆਏ ਸੀਗੇ ਕਿ ਲੋਕਲ ਹੀ ਆਉਂਦੇ?
ਨਹੀਂ, ਲੋਕਲੀ, 13 ਨੰਬਰ ਗਲੀ ਜਾਂਦੇ ਉਹ।
ਤੇ ਮਾਰਿਆ ਕੀ, ਹਥਿਆਰ ਕੀ ਸੀਗੇ ਉਹਨਾਂ ਕੋਲ?
ਕੋਈ ਕਿਰਚਾ ਕੁਰਚਾ ਸੀਗੀਆਂ ਉਹਨਾਂ ਕੋਲੇ।
ਕਿੰਨੇ ਜਣੇ ਸੀਗੇ ਇਹ?
ਦੋ ਜਣੇ।
ਤੇ ਪ੍ਰਸ਼ਾਸਨ?
ਪੁਲਿਸ ਸਹਿਯੋਗ ਦੇ ਰਹੀ ਆ ਪੂਰਾ, ਸਾਰੀਆਂ ਟੀਮਾਂ, ਏਸੀਪੀ ਸਾਹਿਬ, ਐਸਐਚਓ ਸਾਹਿਬ, ਸੀਆਈਏ 1 ਸਾਰੇ ਇੱਥੇ ਆ, ਰੇਡ ਕਰ ਰਹੇ ਉਹਨਾਂ ਦੇ ਘਰੇ।
ਤੇ ਪ੍ਰਸ਼ਾਸਨ
ਐਮਐਲਏ ਸਾਹਿਬ ਆਏ ਸੀਗੇ ਸਾਡੇ ਇਲਾਕੇ ਦੇ, ਚੌਧਰੀ ਮਦਨ ਲਾਲ ਬੱਗਾ, ਮੌਕੇ ਤੇ ਸੀ।
ਤੇ ਮੰਗ ਕੀ ਕਰਦੇ ਹੁਣ ਪ੍ਰਸ਼ਾਸਨ ਤੋਂ?
ਹੁਣ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਉਹਨਾਂ ਦੇ ਉੱਤੇ।
ਤੇ ਤੁਹਾਡੇ ਕੀ ਲੱਗਦੇ ਨੇ?
ਮੇਰੇ ਕਜ਼ਨ ਬ੍ਰਦਰ ਦੋਨੋਂ।
ਠੀਕ ਹੈ, ਇਹ ਏਰੀਆ ਕਿਹੜਾ ਪੈਂਦਾ ਇਹ?
ਪੀਰੂ ਬੰਦਾ ਸਲੇਮ ਟਾਬਰੀ, ਗਲੀ ਨੰਬਰ 2।
ਮੇਰਾ ਗੌਰੂ।
ਕਿੱਥੇ ਰਹਿੰਦੇ, ਕਿੱਥੇ ਹੋ?
ਸਲੇਮ ਟਾਬਰੀ।
ਇੱਥੇ ਹੀ ਰਹਿੰਦੇ ਹੋ?
ਹਾਂਜੀ।
ਕੀ ਹੋਇਆ ਕੀ ਹੈ ਭਾਜੀ?
ਭਾਜੀ, ਇੱਥੇ ਕਹਿੰਦੇ ਆ, ਸੁਣਨ ਚ ਆਇਆ, ਮੈਂ ਕੰਮ ਤੇ ਗਿਆ ਸੀ, ਠੀਕ ਹੈ ਜੀ। ਮੈਂ ਆਂਦੇ ਸੁਣਿਆ ਇਸ ਮਹੱਲੇ ਦੇ ਵਿੱਚ ਮਤਲਬ ਕਿ ਲੜਾਈ ਕਿਸੇ ਹੋਰ ਦੀ ਸੀ, ਉਹ ਮੁੰਡਿਆਂ ਨੇ ਸਿਰਫ ਇਹ ਉਹਨੂੰ ਮੁੰਡੇ ਬਚਾਉਣ ਕਰਨ ਅੱਗੇ ਹੋ ਗਏ। ਉਹ ਕਹਿੰਦੇ ਕਿ ਚੱਲ ਕੀ ਹੋਇਆ ਯਾਰ ਦੱਸ, ਉਹਨੇ ਚਪੇੜ ਮਾਰਤੀ। ਚਪੇੜ ਮਾਰਨ ਤੋਂ ਬਾਅਦ ਉਹ ਮੁੰਡਿਆਂ ਨੇ ਪਤਾ ਨਹੀਂ ਕੀ ਮਾਰਿਆ ਕੀ ਨਹੀਂ ਮਾਰਿਆ। ਇੱਕ ਮੁੰਡਾ ਤਾਂ ਜਾਂਦੇ ਜਾਂਦੇ ਮਰ ਗਿਆ, ਇੱਕ ਮੁੰਡਾ ਸੀਰੀਅਸ ਪਿਆ ਵਾ। ਲੇਕਿਨ ਇਸ ਮਹੱਲੇ ਨੂੰ ਪਹਿਲਾਂ ਜੇ ਚਾਰੇ ਜਾਣੇ ਮੁੰਡੇ ਆਏ ਸੀ, ਪਤਾ ਨਹੀਂ ਕਿੱਥੇ ਦੇ ਆ ਕਿੱਥੇ ਦੇ ਨਹੀਂ ਆ, ਠੀਕ ਆ ਨਾ? ਉਹਨਾਂ ਨੂੰ ਚਾਹੀਦਾ ਸੀ ਮਤਲਬ ਛੁਡਾ ਲੈਣਾ ਚਾਹੀਦਾ ਸੀ, ਮਹੱਲੇ ਦੇ ਵਿੱਚ ਇੰਨੀ ਪਰਿਵਾਰ ਹੋਣਾ ਚਾਹੀਦਾ ਵਾ।
ਜਿਹੜੇ ਮੁੰਡੇ ਨੂੰ ਮਾਰਿਆ ਉਹਦੀ ਉਮਰ ਕਿੰਨੀ ਆ ਭਾਈ?
ਉਮਰ ਉਹਦੀ ਭਾਈ ਘੱਟ ਤੋਂ ਘੱਟ 20 ਕੁ ਸਾਲ ਦਾ ਹੋਣਾ ਮੁੰਡਾ।
ਤੇ ਕਿੰਨੇ ਜਣੇ ਸੀਗੇ ਜਿਨ੍ਹਾਂ ਦੇ ਸੱਟ ਲੱਗੀ ਆ?
ਸੱਟ ਤਿੰਨ ਚਾਰ ਜਣਿਆਂ ਦੇ ਲੱਗੀ ਕਹਿੰਦੇ।
ਤੇ ਉਹ ਕਿਹਦੀ ਮੌਤ ਵੀ ਹੋਈ ਆ?
ਹਾਂ, ਇੱਕ ਦੀ ਮੌਤ ਹੋਈ ਆ ਕਹਿੰਦੇ।
ਤੇ ਤਿੰਨ ਜਣੇ ਘਾਇਲ ਹੈ?
ਹਾਂਜੀ।
ਤੇ ਜਿਹੜੇ ਮਰਨ ਵਾਲੇ ਸੀਗੇ ਉਹ ਬਾਹਰੋਂ ਆਏ ਸੀ ਤਾਂ ਉਹ ਵੀ ਇਲਾਕੇ ਦੇ ਹੀ ਹੈ?
ਉਹ ਇਸ ਪੀਰੂ ਮਹੱਲੇ ਦੇ ਕਹਿ ਰਹੇ ਜੀ, ਸੁਣਨ ਚ ਆਇਆ।
ਅੱਛਾ।
ਹਾਂਜੀ।
ਤੇ ਹੁਣ ਉਹ ਪ੍ਰਸ਼ਾਸਨ ਆ ਗਈ ਮੌਕੇ ਤੇ?
ਮੌਕੇ ਤੇ ਮਹਾਰਾਜ ਆ ਪੁਲਿਸ ਵਾਲੇ ਆਏ ਆ, ਦੇਖੋ ਕੀ ਕਹਿੰਦੇ ਆ।
ਜਗ੍ਹਾ ਕਿਹੜੀ ਹੈ ਇਹ?
ਜਗ੍ਹਾ ਪੀਰੂ ਮਹੱਲਾ ਵੱਜਦਾ ਵਾ, ਪਿੱਛੇ ਪੀਰੂ ਮਹੱਲਾ, ਅੱਗੇ ਸਲੇਮ ਟਾਬਰੀ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।